ਆ ਬੇਟਾ, ਹੈਲਮਟ ਕਿੱਥੇ ਆ?
ਹੈਲਮਟ ਅੰਕਲ ਮੇਰਾ ਟੁੱਟ ਗਿਆ, ਨਵਾਂ ਲੈਣਾ ਗਾ।
ਚਾ ਪਿੱਛੇ ਹੋ ਜਾ, ਪਿੱਛੇ ਹੋ ਜਾ। ਆਪੇ ਕਿ- ਪਿੱਛ- ਕਿੱਥੇ ਖੜੇ ਆ ਆਪਾਂ? ਖੜੇ ਕਿੱਥੇ ਆ? ਸਾਡਾ ਕੀ ਬਣਦਾ ਫਰਜ਼?
ਲਾਈਨ ਤੇ ਆਣਾ।
ਨੰਬਰ ਕਿਹਦਾ? ਏਜ ਕਿੰਨੀ ਆ?
ਏਜ ਉੱਨੀ।
ਅੱਛਾ, ਤੁਸੀਂ ਹੈਲਮਟ ਪਾ ਕੇ ਆਉਣਾ, ਠੀਕ ਹੈ?
ਠੀਕ ਆ।
ਅੱਗੇ ਤੋਂ ਹੈਲਮਟ ਨਾ ਨਾ ਪਾਇਆ, ਫਿਰ ਜੁਰਮਾਨਾ ਬੜਾ ਹੋਏਗਾ।
ਠੀਕ।
ਵੀਹ ਤਰੀਕ ਤੱਕ ਤੁਹਾਨੂੰ ਟਾਈਮ ਦੇ ਰਹੇ ਆ।
ਠੀਕ ਠੀਕ।
ਜੇ ਇਸ ਤੋਂ ਬਾਅਦ ਚ ਤੁਸੀਂ ਅੱਜ ਤੋਂ ਹੀ ਹੈਲਮਟ ਪਾਉਣਾ, ਠੀਕ ਹੈ?
ਠੀਕ।
ਹੈਲਮਟ ਤੁਹਾਡੀ ਸੇਫਟੀ ਵਾਸਤੇ ਆ, ਤੁਹਾਡੇ ਪਰਿਵਾਰ ਦੀ ਸੇਫਟੀ ਵਾਸਤੇ।
ਹਾਂਜੀ।
ਤੁਸੀਂ ਵੀ ਹੈਲਮਟ ਨਹੀਂ ਪਾਇਆ ਜੀ। ਤੁਹਾਡਾ ਹੈਲਮਟ ਜੀ? ਤੁਸੀਂ ਵੈਸੇ ਵੱਡੇ ਹੋ, ਤੁਹਾਨੂੰ ਕਹਿਣਾ ਨਹੀਂ ਬਣਦਾ ਸਾਡਾ, ਤੇ ਉਹ ਤੇ ਬੱਚੇ ਆ, ਪੀੜ੍ਹੀ ਸਾਂਭ ਲਈਏ, ਤੁਸੀਂ ਵੀ ਸਿਆਣੇ ਬਣੋ, ਠੀਕ ਹੈ? ਜਿਹੜੇ ਨਾਬਾਲਗ ਬੱਚੇ ਨੇ ਸੋਲਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੇ ਵਿੱਚ, ਉਹਨਾਂ ਦੇ ਪੇਰੈਂਟਸ ਦੇ ਖਿਲਾਫ ਕਾਨੂੰਨੀ ਕਾਰਵਾਈ ਹੋ ਸਕਦੀ ਹੈ, ਜਿਹਦੇ ਵਿੱਚ ਪੱਚੀ ਹਜ਼ਾਰ ਜੁਰਮਾਨਾ ਤੇ ਤਿੰਨ ਸਾਲ ਦੀ ਕੈਦ ਹੋ ਸਕਦੀ ਹੈ। ਰੂਲਾਂ ਨੂੰ ਫੋਲੋ ਕਰੋ। ਆਪਣੇ ਛੋਟੇ ਬੱਚਿਆਂ ਨੂੰ ਕੋਈ ਵੀ ਟੂ ਵੀਲਰ, ਫੋਰ ਵੀਲਰ ਨਹੀਂ ਦੇਣਾ। ਉਹਨਾਂ ਨੂੰ ਜੇ ਟੂ ਵੀਲਰ ਜਾਂ ਫੋਰ ਵੀਲਰ ਦੇਣਾ ਤਾਂ ਉਹਨਾਂ ਦਾ ਲਰਨਿੰਗ ਲਾਇਸੈਂਸ ਬਣਿਆ ਹੋਵੇ ਤੇ ਉਹਨਾਂ ਦੇ ਸਿਰ ਤੇ ਹੈਲਮਟ ਪਾਇਆ ਹੋਵੇ। ਇਹ ਹੈਲਮਟ ਜਿਹੜਾ ਨਾ, ਇਹ ਨਹੀਂ ਜੱਚਦਾ। ਇਹ ਇਹਦੇ ਨਾਲ ਕੀ ਆ, ਸਾਡਾ ਹੈੱਡ ਜਿਹੜਾ ਪ੍ਰੋਟੈਕਟ ਨਹੀਂ ਰਹਿੰਦਾ। ਅਸਲੀ ਉਹ ਹੁੰਦਾ, ਉਹ ਜਬਾੜਾ ਵੀ ਕਵਰ ਕਰਦਾ, ਠੀਕ ਹੈ? ਉਹ ਥੱਲੇ ਪੂਰਾ ਜਬੜਾ ਜਿਹੜਾ ਉਹਨੂੰ ਕਵਰ ਕਰਦਾ।
ਅੱਗੇ ਤੋਂ ਉਹੀ ਲਿਆਵਾਂਗੇ ਜੀ।
ਉਹੀ ਉਹੀ ਚੱਲ ਸਕਦਾ। ਇਹ ਜਿਹੜਾ ਨਾ, ਇਹ ਇਹ ਜੇ ਡਿੱਗ ਗਿਆ ਨਾ ਥੱਲੇ ਤੇ ਟੁੱਟ ਜਾਣਾ, ਚਕਨਾ ਚੂਰ ਹੋ ਜਾਣਾ।
ਠੀਕ ਹੈ ਜੀ, ਦੂਜਾ ਲਿਆਵਾਂਗੇ।
ਸਿ- ਸਿਰਫ ਉਹ ਲਾਣੇ ਆ। ਬੇਟਾ, ਵੈਸੇ ਹੈਲਮਟ ਠੀਕ ਹੈ ਤੁਹਾਡਾ, ਪਰ ਇੱਥੋਂ ਜਿਹੜਾ ਇਹ ਕਵਰ ਕੀਤਾ ਹੋਵੇ, ਇਹਦਾ ਸੇਫਟੀ ਲੋਕ ਜਿਹੜਾ ਨਾ ਵਧੀਆ ਲਾਉਣਾ, ਇਹਨੂੰ ਟਾਈਟ ਕਰਕੇ ਲਾਉਣਾ। ਹਾਂਜੀ ਭਾਈ ਸਾਹਿਬ, ਕੀ ਹਾਲ ਜੇ ਤੁਹਾਡਾ?
ਵਧੀਆ ਸਰ।
ਹਾਂਜੀ, ਤੇ ਵੀਰ ਜੀ, ਤੁਸੀਂ ਤੇ ਚਲੋ ਸਿਆਣੇ ਹੋ, ਅਸੀਂ ਤੇ ਚਲੋ ਕਹਿ ਸਕਦੇ ਬੱਚਿਆਂ ਨੂੰ ਤੇ ਠੀਕ ਹੈ, ਤੁਸੀਂ ਕਿਉਂ ਨਹੀਂ ਹੈਲਮਟ ਪਾਇਆ?
ਹਾਂਜੀ। ਸਰ, ਮਾੜਾ ਜਿਹਾ ਕੰਮ, ਦੁਕਾਨ ਤੋਂ ਆਨੇ ਆਪਣੀ, ਮਾੜਾ ਜਿਹਾ ਕੰਮ ਚੱਲੇ ਇੱਥੇ, ਬਸ ਉਹ ਫੜਾ ਕੇ ਆਉਣਾ, ਸਮਾਨ ਦੇ ਕੇ ਆਉਣਾ ਸੀ ਬਸ।
ਨਹੀਂ, ਇਹ ਕੋਈ ਇਹ ਕੋਈ ਚਲੋ ਫਿਰ ਵੀ ਤੁਸੀਂ ਨਾ ਤੁਸੀਂ ਆਪ ਹੈਲਮਟ ਜਿਹੜਾ ਪਾ ਕੇ ਰੱਖੋ, ਅੱਗੇ ਤੋਂ ਤੁਹਾਡਾ ਚਲਾਨ ਹੋਏਗਾ, ਠੀਕ ਹੈ?
ਥੋੜੀ ਕਾਹਲੀ ਹੀ ਜਲਦੀ ਤਾਂ ਕਰਕੇ, ਨਹੀਂ ਤਾਂ ਹੈਲਮਟ ਸਰ ਪਾਈਦਾ ਵਾ। ਬਿਲਕੁਲ ਸਰ, ਬਿਲਕੁਲ
ਹਾਂਜੀ ਹਾਂਜੀ,
ਤੇ ਤੁਹਾਡੇ
ਸਰ, ਪਾ ਕੇ ਰੱਖਾਂਗੇ।
ਜ਼ਰੂਰ ਸਰ।
ਖਿਲਾਫ ਜਿਹੜੀ ਕਾਰਵਾਈ ਕੀਤੀ ਜਾ ਸਕਦੀ ਹੈ। ਜੇ ਤੁਹਾਨੂੰ ਅਵੇਅਰ ਕਰਨ ਦਾ ਅਸੀਂ ਟਾਈਮ ਦਿੱਤਾ ਨਾ, ਤੁਸੀਂ ਆਪਣੇ ਬੱਚਿਆਂ ਨੂੰ ਕੀ ਸਮਝਾਓਗੇ? ਤੁਸੀਂ ਆਪ ਵੀ ਸਿਆਣੇ ਬਣੋ, ਬੱਚਿਆਂ ਨੂੰ ਸਿਆਣੇ ਕਰੋ, ਠੀਕ ਹੈ?
ਹਾਂਜੀ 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 ਸਰ, ਬਹੁਤ ਹੋ ਰਹੀ ਸਰ ਜੀ।
ਤੁਸੀਂ ਵੀ। ਹਾਂਜੀ ਬੇਟਾ ਜੀ, ਤੁਸੀਂ ਹੈਲਮਟ ਪਾਇਆ, ਬਹੁਤ ਵਧੀਆ, ਪਰ ਆਹ ਜਿਹੜੀ ਥੱਲੇ ਸੀਟ ਬੈਲਟ ਹੈ ਨਾ, ਆਹ ਜਿਹੜੀ ਸੇਫਟੀ ਬੈਲਟ ਹੈ, ਇਹ ਟੁੱਟੀ ਹੋਈ ਤੁਹਾਡੀ।
ਨਹੀਂ ਨਹੀਂ ਮੈਡਮ, ਹਾਂਜੀ ਹਾਂਜੀ।
ਨਹੀਂ, ਇਹਨੂੰ ਪੂਰਾ ਲ- ਇਹ ਗ੍ਰਿਪ ਕਰਕੇ ਬੰਨੋ ਤਾਂ ਜੋ ਜਿਹੜੀ ਸੱਟ ਹੈ ਨਾ, ਸੱਟ ਹਮੇਸ਼ਾ ਹੀ ਆਪਣੇ ਹੈਲਮਟ ਨਾਲ ਜ਼ਿਆਦਾ ਲੱਗਦੀ ਜੇ ਓਪਨ ਹੋਇਆ ਹੋਵੇ ਤੇ। ਲੂਜ਼ ਹੋਵੇ ਸੱਟ ਲੱਗਦੀ ਆ। ਵੈਸੇ ਸ਼ਾਬਾਸ਼, ਤੂੰ ਹੱਕਦਾਰ ਹੈ ਇਸ ਦੇ ਕਿ ਤੂੰ ਹੈਲਮਟ ਪਾਇਆ, ਠੀਕ ਹੈ? ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡਾ ਹੈਲਮਟ ਪਾਇਆ ਤੇ ਇੱਕ ਚੰਗਾ ਮੈਸੇਜ ਆ। ਤੁਸੀਂ ਕੀ ਸਮਝਦੇ ਹੋ ਵੀ ਇਹ ਹੈਲਮਟ ਪਾਉਣਾ ਜ਼ਰੂਰੀ ਆ?
ਹਾਂਜੀ, ਬਹੁਤ ਜ਼ਰੂਰੀ ਹੈ ਹੈਲਮਟ ਪਾਉਣਾ, ਆਪਣੀ ਵੀ ਸੇਫਟੀ ਲਈ ਹੈਗਾ।
ਅੱਛਾ, ਠੀਕ ਠੀਕ ਹੈ।
ਹੋਰ ਕੀ ਚਾਹੀਦਾ?
ਤੇ ਤੁਸੀਂ ਨਾ ਥੱਲੇ ਸੇਫਟੀ ਲੌਕ ਜਿਹੜਾ ਇਹਨਾਂ ਨੂੰ ਟਾਈਟ ਕਰਕੇ ਬੰਨਿਆ ਕਰੋ, ਇਹਨੂੰ ਇਹਦੀ ਗ੍ਰਿਪ ਬਣ ਜਾਂਦੀ ਹੈ।
ਹਾਂਜੀ ਹਾਂਜੀ।
ਵੈਸੇ ਹੈਲਮਟ ਜਿਹੜਾ ਨਾ ਇਹ ਓਨੀ ਚੋਟ ਟਕਰਾਉਣ ਨਾਲ ਨਹੀਂ ਹੁੰਦੀ ਜਿੰਨੇ ਤੁਹਾਨੂੰ ਡਿੱਗ ਕੇ ਤੁਹਾਡੇ ਆਪਣੇ ਹੈਲਮਟ ਨਾਲ ਬੰਦੇ ਦਾ ਜਬਾੜਾ ਟੁੱਟ ਜਾਂਦਾ, ਜ਼ਖਮੀ ਹੋ ਸਕਦਾ।
ਹਾਂਜੀ।
ਇਹਦਾ ਸੇਫਟੀ ਲੌਕ ਜਿਹੜਾ ਥੱਲੇ ਲੱਗਿਆ ਉਹਨੂੰ ਪ੍ਰੋਪਰ ਢੰਗ ਨਾਲ ਬੰਦ ਕਰਿਆ ਕਰੋ, ਇਹਦੀ ਗ੍ਰਿਪ ਬਣਦੀ ਹੈ। ਹੁਣ ਜਿਹੜੇ ਨਵੇਂ ਕਾਨੂੰਨ ਆਏ ਆ, ਤੁਹਾਡੀ ਏਜ ਕਿੰਨੀ ਆ?
ਸਤਾਰਾਂ।
ਸਤਾਰਾਂ ਸਾਲ।
ਹਾਂਜੀ।
ਤੁਹਾਡੇ ਕੋਲ ਆਹ ਜਿਹੜੀ ਐਕਟਿਵਾ ਤੁਸੀਂ ਨਹੀਂ ਚਲਾ ਸਕਦੇ, ਠੀਕ ਹੈ?
ਹਾਂਜੀ ਹਾਂਜੀ।
ਤੇ ਤੁਹਾਡਾ ਲਰਨਿੰਗ ਲਾਇਸੈਂਸ ਹੈ ਤੇ ਉਹਦੇ ਵਿੱਚ ਪੰਜਾਹ ਸੀਸੀ ਆਪਾਂ ਐਕਟਿਵਾ ਚਲਾ ਸਕਦੇ ਹਾਂ, ਸਕੂਟਰ ਚਲਾ ਸਕਦੇ ਹਾਂ ਜਾਂ ਇਲੈਕਟ੍ਰਿਕ ਬਾਈਕ ਜਿਹੜਾ ਸਕੂਟਰ ਹੈ ਉਹ ਚਲਾ ਸਕਦੇ ਹਾਂ, ਜਿਹਦੀ ਤੀਹ ਤੋਂ ਲੈ ਕੇ ਪੈਂਤੀ ਦੀ ਸਪੀਡ ਹੁੰਦੀ ਹੈ।
ਹਾਂਜੀ, ਠੀਕ। ਓਕੇ।
ਅੱਗੇ ਤੋਂ ਨਹੀਂ ਚਲਾਉਣਾ, ਠੀਕ ਹੈ?
ਓਕੇ।
ਤੁਸੀਂ ਸੀਟ ਬੈਲਟ ਨਹੀਂ ਲਾਈ।
ਸੀਟ ਬੈਲਟ ਲਾ ਲੈਂਦੇ ਆ ਜੀ ਮਹਾਰਾਜ, ਇੱਥੋਂ ਆਏ ਨੋਵਲਟੀ ਚੌਂਕ ਤੋਂ ਹੀ ਬਸ ਲਾ ਲੈਂਦੇ ਹਾਂ।
Seat belt seat belt compulsory ਆ।
ਜ਼ਰੂਰੀ ਜ਼ਰੂਰੀ।
ਸੀਟ ਬੈਲਟ ਕੀ ਹੁੰਦਾ ਹੈ? ਜਦੋਂ ਤੁਸੀਂ ਕਿਤੇ ਹਿੱਟ ਹੁੰਦੇ ਹੋ, ਸੀਟ ਬੈਲਟ ਤੁਹਾਨੂੰ ਬਚਾਉਂਦੀ ਆ।
ਠੀਕ ਹੈ।
ਸਾਡਾ ਸਭ ਤੋਂ ਵਧੀਆ ਦੋਸਤ ਕਿਹੜਾ ਵਾ? ਸਾਡੀ ਸੀਟ ਬੈਲਟ ਹੈ।
ਸੀਟ ਬੈਲਟ, ਠੀਕ ਹੈ ਜੀ।
ਸੀਟ ਬੈਲਟ ਲਾ ਕੇ ਰੱਖਣੀ ਤੇ ਦੂਜਿਆਂ ਨੂੰ ਵੀ ਇਹਦਾ ਮੈਸੇਜ ਪਹੁੰਚਾਉਣਾ, ਠੀਕ ਹੈ?
ਠੀਕ ਹੈ ਜੀ, ਮਿਹਰਬਾਨੀ ਜੀ, ਮਿਹਰ
ਏਅਰ ਬੈਗ ਵੀ ਸੀਟ ਬੈਲਟ ਲੱਗਣ ਹੋਈ ਲੱਗੀ ਹੋਵੇ ਤੇ ਏਅਰ ਬੈਗ ਖੁੱਲਦੇ ਆ।
ਠੀਕ ਹੈ।
ਹਾਂਜੀ ਮੈਮ ਜੀ, ਹੈਲਮਟ ਨਹੀਂ ਪਾਇਆ ਤੁਸੀਂ?
ਹਾਂਜੀ।
ਹੈਲਮਟ ਨਹੀਂ ਪਾਇਆ ਤੁਸੀਂ?
<laughs> ਹੈਲਮਟ ਪਾਣਾ ਹੈ? <laughs>
ਨਹੀਂ, ਵੈਸੇ ਆਪਣੀ ਸੇਫਟੀ ਵਾਸਤੇ ਹੁੰਦਾ ਜੇ।
ਉਹ ਤਾਂ ਹੈ ਹੀ।
ਚਲੋ ਅੱਗੇ ਤੋਂ ਪਾ ਕੇ ਰੱਖਣਾ।
ਠੀਕ
ਇਹ ਅੱਗੇ ਤੁਸੀਂ ਤੁਸੀਂ ਮੈਸੇਜ ਦੂਜਿਆਂ ਨੂੰ ਕਨਵੇ ਕਰੋ ਕਿ ਹੈਲਮਟ ਪਾ ਕੇ ਰੱਖੋ, ਇਹ ਸੇਫਟੀ ਵਾਸਤੇ ਆ।
ਠੀਕ ਹੈ। ਠੀਕ ਹੈ।
ਬੋਲਦੇ ਮਾੜਾ ਜਿਹਾ।
ਹਾਂਜੀ, ਹੈਲਮਟ ਜ਼ਰੂਰ ਪਾਓ, ਆਪਣੀ ਸੇਫਟੀ ਵਾਸਤੇ ਹੈ ਤੇ ਸਭ ਨੂੰ ਪਾਉਣਾ ਚਾਹੀਦਾ ਹੈ।
ਚਲੋ ਤੁਹਾਡੀ ਲਾਈਟ ਹੋ ਗਈ ਜੀ।
ਠੀਕ, thank you.
ਤੁਹਾਡਾ ਜਿਹੜਾ ਹੈਲਮਟ ਹੈ ਨਾ, ਇਹ ਪ੍ਰੋਪਰ ਢੰਗ ਨਾਲ ਨਹੀਂ ਹੈਗਾ।
ਹਾਂਜੀ। ਠੀਕ ਹੈ।
ਆ ਇਹ ਜਿਹੜਾ ਇਹ ਲੇਬਰ ਵਾਲਾ ਹੈਲਮਟ ਹੈ, ਠੀਕ ਹੈ?
ਠੀਕ।
ਹੈਲਮਟ ਪਾਉਣਾ ਪ੍ਰੋਪਰ, ਜਿਹੜਾ ਪੂਰਾ ਕਵਰ ਹੋਵੇ ਇੱਥੋਂ, ਠੀਕ ਹੈ?
ਠੀਕ ਹੈ। ਠੀਕ ਹੈ। ਠੀਕ।
ਜਿਹੜਾ ਉੱਪਰੋਂ ਲੈ ਕੇ ਹੇਠਾਂ ਤੱਕ ਕਵਰ ਕਰਦਾ ਹੋਵੇ। ਤੁਹਾਡਾ ਹੈਲਮਟ ਕਿੱਥੇ ਆ?
ਮੈਂ ਇੱਥੇ ਹੀ ਆਇਆ ਲੈ।
ਹਾਂ, ਇੱਥੋਂ ਹੀ ਆਇਆ। ਇੱਥੋਂ ਜਿਹੜਾ ਆਈ ਤੇ ਵੀ ਹੈਲਮਟ ਨਹੀਂ ਪਾਈਦਾ।
ਮੈਂ ਐਡਵੋਕੇਟ ਆ ਭਾਈ, ਉਹ ਤਾਂ ਕਚਹਿਰੀ ਗਿਆ, ਉਹ ਪੱਗ ਲਾ ਕੇ ਹੁਣੇ ਹੀ ਆਏ ਆ।
ਚੱਲ ਇਹ ਜਿਹੜੀ ਹੈ ਨਾ ਇਹਦੀ ਡਿਗਰੀ ਅੱਗੇ ਨਾ ਦੱਸਿਓ, ਰੌਲਾ ਪੈ ਜਾਣਾ ਜੇ, ਠੀਕ ਹੈ?
ਹਾਂਜੀ। ਹਾਂਜੀ। ਹਾਂਜੀ, ਹਾਂ, ਅੱਗੇ ਤੋਂ ਨਹੀਂ, ਮੈਂ ਘਰ ਨੂੰ ਮਾੜਾ ਚੱਲਿਆ।
ਫਿਰ ਤੁਸੀਂ ਅੱਗੇ ਤੋਂ ਹੈਲਮਟ।
ਹਾਂਜੀ ਬਸ।
ਏਜ ਕਿੰਨੀ ਤੁਹਾਡੀ?
ਮੇਰੀ ਟਵੰਟੀ ਫਾਈਵ।
ਪੱਚੀ।
ਹਾਂਜੀ।
ਤੇ ਜੇ ਤੁਸੀਂ ਨਹੀਂ ਸਮਝਾਓਗੇ ਕਿਸੇ ਨੂੰ, ਤੁਸੀਂ ਹੈਲਮਟ ਨਹੀਂ ਪਾਓਗੇ ਤੇ ਫਿਰ ਦੂਜਿਆਂ ਦਾ ਕੀ ਬਣੂਗਾ?
ਮੈਂ ਕਾਰ 'ਚ ਆਇਆ ਸਾਂ, ਉਹਨਾਂ ਦੇ ਬੰਦ ਹੋ ਗਈ, ਮੈਂ ਤਾਂ ਇੱਧਰੋਂ ਚੱਲਿਆ।
ਚਲੋ ਠੀਕ ਹੈ, ਅੱਗੇ ਤੋਂ ਹੈਲਮਟ ਪਾਉਣਾ, ਠੀਕ ਹੈ?
ਬਹੁਤ ਬਹੁਤ।
ਮੈਂ ਜੀ sub inspector traffic staff Amritsar. ਅੱਜ ਅਸੀਂ ਨਾਵਲਟੀ ਚੌਂਕ ਵਿੱਚ ਜਿਹੜੇ ਛੋਟੇ ਨਾਬਾਲਗ ਬੱਚੇ ਸੀਗੇ, ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਸਪੀਕਰ ਦੇ ਰਾਹੀਂ ਤੇ ਉਹਨਾਂ ਦੇ ਪੇਰੈਂਟਸ ਨੂੰ ਅਸੀਂ ਅਵੇਅਰ ਕਰਨ ਵਾਸਤੇ ਸਪੀਕਰ ਦੇ ਰਾਹੀਂ ਅਨਾਉਂਸਮੈਂਟ ਕੀਤੀ ਗਈ ਹੈ। ਲੋਕਾਂ ਨੂੰ, ਬੱਚਿਆਂ ਨੂੰ ਸਮਝਾਇਆ ਗਿਆ ਕਿ ਜਿਹੜੇ ਨਾਬਾਲਗ ਬੱਚੇ ਨੇ ਉਹ ਉਹਨਾਂ ਦਾ ਲਰਨਿੰਗ ਲਾਇਸੈਂਸ ਬਣਿਆ ਤੇ ਉਹ ਛੋਟਾ ਵਹੀਕਲ ਪੰਜਾਹ ਸੀਸੀ ਤੱਕ ਚਲਾ ਸਕਦੇ ਆ, ਤੇ ਉਹਨਾਂ ਦਾ ਜੇ ਲਰਨਿੰਗ ਲਾਇਸੈਂਸ ਬਣਿਆ ਤੇ ਉਹ ਫਿਰ ਹੀ ਉਹ ਵਹੀਕਲ ਦੇ ਉੱਪਰ ਜਾ ਸਕਦੇ ਆ, ਤੇ ਉਹਨਾਂ ਸਿਰ ਦੇ ਉੱਤੇ ਉਹ ਦਸਤਾਰ ਸਜਾਈ ਹੋਵੇ ਜਾਂ ਉਹਨਾਂ ਹੈਲਮਟ ਪਾਇਆ ਹੋਵੇ। ਜਿਹੜੇ ਆਪਣੇ ਮਾਪਿਓ ਨੇ ਬਹੁਤ ਜ਼ਿਆਦਾ ਵਿੱਚ ਕਨਫਿਊਜ਼ਨ ਹੈ ਕਿ ਸਾਡੇ ਬੱਚੇ ਜਿਹੜੇ ਆ ਉਹ ਸੋਲਾਂ ਸਾਲ ਦੇ ਹੋ ਗਏ ਨੇ ਤੇ ਉਹਨਾਂ ਕੋਲ ਲਰਨਿੰਗ ਲਾਇਸੈਂਸ ਬਣਿਆ, ਉਹ ਕੋਈ ਵਹੀਕਲ ਚਲਾ ਸਕਦੇ ਆ। ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਕੋਈ ਵੀ ਵਹੀਕਲ ਜਿਹੜਾ ਐਕਟਿਵਾ ਜਾਂ ਸਕੂਟਰ ਆ, ਉਹ ਸੌ ਸੀਸੀ ਤੋਂ ਜ਼ਿਆਦਾ ਹੈ। ਸਿਰਫ ਪੰਜਾਹ ਸੀਸੀ ਜਿਹੜਾ ਸਕੂਟਰ ਆ ਉਹ ਅਲਾਓ ਆ। ਉਹਦੇ ਵਿੱਚ ਇਲੈਕਟ੍ਰਿਕ ਸਕੂਟਰ ਹੈਗੇ ਨੇ। ਇਲੈਕਟ੍ਰਿਕ ਸਕੂਟਰ ਜਿਹੜਾ ਸਲੋ ਸਪੀਡ ਬੱਚਾ ਚਲਾ ਸਕਦਾ, ਜਿਹੜਾ ਹਾਈ ਸਪੀਡ ਆ, ਜਿਹਨੂੰ ਹਰੇ ਰੰਗ ਦੀ ਨੰਬਰ ਪਲੇਟ ਲੱਗਦੀ ਆ, ਉਹ ਬੱਚਾ ਨਹੀਂ ਚਲਾ ਸਕਦਾ। ਇਹ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਆ ਕਿ ਆਪਣੇ ਬੱਚਿਆਂ ਨੂੰ ਅਵੇਅਰ ਕਰੋ, ਹੋਰ ਲੋਕਾਂ ਨੂੰ ਅਵੇਅਰ ਕਰੋ, ਜਿਨ੍ਹਾਂ ਦੇ ਕੰਨਾਂ ਤੇ ਗੱਲ ਪਹੁੰਚੇ ਤੇ ਲੋਕੀ ਅਵੇਅਰ ਹੋ ਸਕਣ।
ਸਰ, ਤੁਸੀਂ ਸੜਕਾਂ ਤੇ ਆਏ ਹੋ, ਕਿਸ ਤਰ੍ਹਾਂ ਅਵੇਅਰ ਕਰ ਰਹੇ ਹੋ?
ਅਸੀਂ ਅਵੇਅਰ ਜੀ ਲੋਕਾਂ ਨੂੰ ਸਪੀਕਰ ਦੇ ਰਾਹੀਂ ਲੋਕਾਂ ਨੂੰ ਅਵੇਅਰ ਕਰ ਰਹੇ ਹਾਂ ਕਿ ਲੋਕ ਜਿਹੜੇ ਆ ਇਹ ਜਿਸ ਤਰ੍ਹਾਂ ਆ ਰਹੇ ਆ ਟਰੱਕ ਦੇ ਵਿੱਚੋਂ ਖੜੇ ਹੁੰਦੇ ਆ, ਅਸੀਂ ਉਹਨਾਂ ਨੂੰ ਸਪੀਕਰ ਤੇ ਬੋਲ ਬੋਲ ਕੇ ਦੱਸ ਰਹੇ ਹਾਂ ਕਿ ਆਪਣੇ ਬੱਚਿਆਂ ਨੂੰ, ਆਪਣੇ ਪੇਰੈਂਟਸ ਨੂੰ, ਆਪਣੇ ਹੋਰ ਆਂਢ ਗੁਆਂਢ ਨੂੰ ਇਹ ਜਾਗਰੂਕ ਕਰੋ ਕਿ ਜਿਹੜਾ ਕਾਨੂੰਨ ਹੈ ਇਹਦੇ ਵਿੱਚ ਪੱਚੀ ਹਜ਼ਾਰ ਰੁਪਇਆ ਜੁਰਮਾਨਾ, ਤਿੰਨ ਸਾਲ ਦੀ ਕੈਦ ਹੈ ਤੇ ਜਿਹੜੀ ਉਹ ਆਰ ਸੀ ਉਹ ਸਸਪੈਂਡ ਹੋ ਸਕਦੀ ਆ ਤੇ ਉਹਦੀ ਬੱਚੇ ਦੀ ਪੰਜੀ ਸਾਲ ਤੱਕ ਡਰਾਈਵਿੰਗ ਲਾਇਸੈਂਸ ਨਹੀਂ ਬਣ ਸਕਦਾ।
ਜਿਨ੍ਹਾਂ ਦੇ ਨਾਲ ਤੁਹਾਡੇ ਵੱਲੋਂ ਗੱਲਬਾਤ ਕੀਤੀ ਜਾ ਰਹੀ, ਕਿੰਨਾ ਕੁ ਸਹਿਯੋਗ ਮਿਲ ਰਿਹਾ ਜੀ?
ਇਹ ਰਿਸਪੌਂਸ ਤੇ ਆ ਜਿਹੜੀ ਫਿਫਟੀ ਫਿਫਟੀ ਆ, ਫਿਰ ਵੀ ਕਾਫੀ ਅੱਛਾ ਰਿਸਪੌਂਸ ਰਿਸਪੌਂਸ ਜਿਹੜਾ ਨਾ ਉਹ ਪੇਰੈਂਟਸ ਦਾ ਮਿਲਿਆ ਕਿ ਕਿਤੇ ਨਾ ਕਿਤੇ ਉਹਨਾਂ ਦੇ ਜ਼ਖਮਾਂ ਤੇ ਮਲਮ ਆ। ਉਹ ਬੱਚੇ ਆ ਜਿਹੜੇ ਸਕੂਟਰ ਮੋਟਰਸਾਈਕਲ ਚਲਾਉਣ ਤੋਂ ਡਰਦੇ ਸੀਗੇ, ਹਾਦਸੇ ਦਾ ਕਾਰਨ ਨਾ ਹੋ ਜਾਣ, ਉਹ ਤੋਂ ਕਿਤੇ ਡਰਦੇ ਸੀ, ਉਹ ਉਹਨਾਂ ਵਿੱਚ ਜ਼ਰੂਰ ਇੱਕ ਹੌਸਲਾ ਬਣਿਆ। ਉਹਨਾਂ ਸਕੂਲ ਪ੍ਰਬੰਧਕਾਂ ਨੂੰ ਵੀ ਇੱਕ ਹੌਸਲਾ ਆਇਆ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਬੱਚਿਆਂ ਦੀ ਜਿਹੜੀ ਸੁਰੱਖਿਆ ਕਰ ਸਕਦੇ, ਬੱਚੇ ਜਿਹੜੇ ਹਾਦਸੇ ਤੋਂ ਬਚ ਸਕਦੇ।
ਸਰ, ਇਹ ਜਿਹੜਾ ਕਾਨੂੰਨ ਆਇਆ ਨਵਾਂ, ਇਹ ਡਿਟੇਲ ਵਿੱਚ ਦੱਸ ਦਿਓ, ਕਿਸੇ ਨੂੰ ਕਿੰਨਾ ਫਾਈਨ ਲੱਗ ਸਕਦਾ ਤੇ ਕਿਹੜੇ ਬੱਚੇ ਕਿੰਨੀ ਸਪੀਡ ਤੱਕ ਗੱਡੀ ਚਲਾ ਸਕਦੇ ਆ?
ਜਿਹੜਾ ਜੀ ਛੋਟਾ ਬੱਚਾ ਵਾ, ਜਿਹੜਾ ਕਿ ਨਾਬਾਲਗ ਆ, ਅਠਾਰਾਂ ਸਾਲ ਤੋਂ ਘੱਟ ਹੈ, ਉਹਦੀ ਉਮਰ ਸੋਲਾਂ ਸਾਲ ਤੋਂ ਲੈ ਕੇ ਅਠਾਰਾਂ ਸਾਲ ਦੇ ਵਿੱਚ ਆ, ਉਹ ਆਪਣਾ ਲਰਨਿੰਗ ਲਾਇਸੈਂਸ ਬਣਾ ਸਕਦਾ ਤੇ ਲਰਨਿੰਗ ਲਾਇਸੈਂਸ ਦੇ ਵਿੱਚ ਸਿਰਫ ਪੰਜਾਹ ਸੀਸੀ ਹੀ ਕੋਈ ਸਕੂਟਰ ਚਲਾ ਸਕਦਾ। ਜੇ ਉਹ ਕੰਪਨੀ ਦੇ ਵਿੱਚ ਉਹਨਾਂ ਨੂੰ ਕੋਈ ਸਕੂਟਰ ਨਹੀਂ ਮਿਲਦਾ ਤਾਂ ਇਲੈਕਟ੍ਰਿਕ ਬਾਈਕ ਸਕੂਟਰ ਹੈਗੇ ਨੇ, ਜਿਨ੍ਹਾਂ ਦੀ ਉਹਦੇ ਵਿੱਚ ਵੀ ਦੋ ਟਾਈਪ ਦੇ ਹੈਗੇ ਨੇ, ਇੱਕ ਹੈਗਾ ਹਾਈ ਸਪੀਡ ਤੇ ਇੱਕ ਹੈਗਾ ਲੋ ਸਪੀਡ। ਹਾਈ ਸਪੀਡ ਨਹੀਂ ਆਪਾਂ ਚਲਾ ਸਕਦੇ, ਜਿਹੜੇ ਬੱਚੇ ਛੋਟੇ ਨੇ ਉਹ ਸਿਰਫ ਲੋ ਸਪੀਡ ਚਲਾ ਸਕਦੇ, ਜਿਹੜੀ ਕਿ ਤੀਹ ਤੋਂ ਪੈਂਤੀ ਸਪੀਡ ਹੁੰਦੀ ਆ। ਔਰ ਜਿਹੜੇ ਬੱਚੇ ਵੱਡੇ ਨੇ, ਅਠਾਰਾਂ ਸਾਲ ਤੋਂ ਵੱਧ ਨੇ, ਉਹ ਆਪਣਾ ਡਰਾਈਵਿੰਗ ਲਾਇਸੈਂਸ ਲੈ ਕੇ ਕੋਈ ਵੀ ਐਕਟਿਵਾ ਜਾਂ ਬਾਈਕ ਚਲਾ ਸਕਦੇ ਆ।
ਕਿੰਨੀ ਤਰੀਕ ਤੋਂ ਇਹ ਕਾਨੂੰਨ ਲਾਗੂ ਹੋਣ ਜਾ ਰਿਹਾ ਜੀ?
ਇਹ ਜੀ ਵੈਸੇ ਤੇ ਪਹਿਲੀ ਤਰੀਕ ਤੋਂ ਲੋਕਾਂ ਨੂੰ ਜਾਗਰੂਕ ਕਰਨ ਦਾ ਜਿਹੜਾ ਉਹ ਵੀਹ ਤਰੀਕ ਤੱਕ ਟਾਈਮ ਵਧਾਇਆ ਗਿਆ। ਅਸੀਂ ਲੋਕਾਂ ਨੂੰ ਇੱਥੇ ਚੌਂਕਾਂ ਰਾਹੀਂ, ਆਪਣੇ ਮੀਡੀਆ ਰਾਹੀਂ, ਹੋਰ ਪਰਚਿਆਂ ਰਾਹੀਂ ਲੋਕਾਂ ਨੂੰ ਸਮਝਾ ਰਹੇ ਹਾਂ, ਜਾਗਰੂਕ ਕਰ ਰਹੇ ਹਾਂ ਤੇ ਗੁਰਦੁਆਰਿਆਂ 'ਚ ਅਨਾਉਂਸਮੈਂਟਾਂ ਕਰਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ।
ਜਿਹੜੇ ਕਾਨੂੰਨ ਦੀ ਨਹੀਂ ਬਾਅਦ ਵਿੱਚ ਵੀਹ ਤਰੀਕ ਤੋਂ ਪਾਲਣਾ ਕਰਨਗੇ, ਕਾਰਵਾਈ ਸਖਤ ਹੋਵੇਗੀ ਜੀ?
ਇਹ ਜੀ ਕਾਨੂੰਨ ਬਹੁਤ ਸਖਤ ਆ। ਮੇਰੇ ਖਿਆਲ ਮਾਂ ਪਿਓ ਦੇ ਮਨ ਵਿੱਚ ਕਿਤੇ ਨਾ ਕਿਤੇ ਡਰ ਬੈਠ ਗਿਆ ਵੀ ਜੇ ਕੋਈ ਵੀ ਬੱਚਾ ਇਹ ਨਹੀਂ ਚਾਹੁੰਦਾ ਕਿ ਮੇਰੇ ਮਾਂ ਪਿਓ ਨੂੰ ਮੇਰੀ ਗਲਤੀ ਕਾਰਨ ਸਜ਼ਾ ਹੋਵੇ। ਸੋ ਇਹ ਕਾਨੂੰਨ ਜਿੱਦਣ ਲਾਗੂ ਹੋਏਗਾ, ਮੇਰਾ ਖਿਆਲ ਆ ਕਿ ਉਦੋਂ ਸਾਡੀ ਪੰਜਾਹ ਪਰਸੈਂਟ ਤੋਂ ਜ਼ਿਆਦਾ ਜਿਹੜਾ ਉਹ ਸਾਡਾ ਜਾਮ ਹੈ ਉਹ ਘੱਟ ਜਾਏਗਾ।
ਕੈਮਰਿਆਂ ਰਾਹੀਂ ਵੀ ਚੈੱਕ ਕੀਤਾ ਜਾਏਗਾ ਜੀ, ਜਿਹੜੇ ਕੈਮਰੇ ਲਗਾਏ ਗਏ?
ਜੀ ਕੈਮਰੇ ਚੌਂਕਾਂ ਵਿੱਚ ਵੀ ਲੱਗ ਗਏ ਤੇ ਕੈਮਰੇ ਸਾਡੇ ਗੱਡੀਆਂ ਤੇ ਵੀ ਲੱਗ ਗਏ, ਲੇਕਿਨ ਸਾਡੇ ਮਾਨਯੋਗ ਜਿਹੜੇ ਏਡੀਜੀਪੀ ਸਾਹਿਬ ਆ ਉਹਨਾਂ ਦਾ ਕਹਿਣਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਵੀ ਕੋਈ ਅਧਿਕਾਰੀ ਜਾਂ ਕਰਮਚਾਰੀ ਜੋ ਗੱਡੀਆਂ ਦੀ ਚੈਕਿੰਗ ਕਰੇਗਾ, ਉਹਨਾਂ ਦੇ ਸ਼ਾਇਦ ਸ਼ੋਲਡਰਾਂ ਦੇ ਉੱਪਰ ਵੀ ਕੈਮਰੇ ਲਗਾਏ ਜਾਣਗੇ, ਤਾਂ ਜੋ ਉਹਨਾਂ ਦੀ ਜਿਹੜੀ ਆ ਉਹ ਹਲਚਲ ਆ, ਉਹਨਾਂ ਦੀ ਬਾਤਚੀਤ ਆ, ਉਹ ਰਿਕਾਰਡ ਹੋ ਸਕੇ ਤੇ ਜੋ ਕਾਰਵਾਈ ਚੱਲਦੀ ਪਈ ਉਹਨੂੰ ਰਿਕਾਰਡ ਕਰਕੇ ਦੂਜਿਆਂ ਨੂੰ ਪੇਸ਼ ਕੀਤਾ ਜਾ ਸਕੇ।